ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਦੁਨੀਆ ਦੇ ਦੂਜੇ ਸਭ ਤੋਂ ਵੱਡੇ ਦੇਸ਼ ਕਨੇਡਾ ਬਾਰੇ। ਕਨੇਡਾ 99,84,670 ਵਰਗ ਕਿਲੋਮੀਟਰ ਵਿੱਚ ਫੈਲਿਆ ਹੋਇਆ ਦੇਸ਼ ਹੈ, ਜਿਸ ਦੀ ਰਾਜਧਾਨੀ ਓਟਾਵਾ ਸ਼ਹਿਰ ਹੈ। ਕਨੇਡਾ ਦੀ ਜਨਸੰਖਿਆ ਲਗਭਗ 4 ਕਰੋੜ ਹੈ, ਜਿਸ ਵਿੱਚੋਂ ਲਗਭਗ 80% ਆਬਾਦੀ ਸ਼ਹਿਰਾਂ ਵਿੱਚ ਰਹਿੰਦੀ ਹੈ। 70 ਲੱਖ ਦੀ ਆਬਾਦੀ ਵਾਲਾ ਸ਼ਹਿਰ ਟੋਰਾਂਟੋ ਕਨੇਡਾ ਦਾ ਸਭ ਤੋਂ ਵੱਡਾ ਸ਼ਹਿਰ ਹੈ। ਕਨੇਡਾ ਦੀ ਕਰੰਸੀ ਕੈਨੇਡੀਅਨ ਡਾਲਰ ਹੈ। ਇੱਕ ਕੈਨੇਡੀਅਨ ਡਾਲਰ ਭਾਰਤ ਦੇ 60 ਰੁਪਏ ਦੇ ਬਰਾਬਰ ਹੈ। ਕਨੇਡਾ ਨੂੰ ਝੀਲਾਂ ਦਾ ਦੇਸ਼ ਵੀ ਕਿਹਾ ਜਾਂਦਾ ਹੈ। ਇੱਥੇ 31,752 ਸਾਫ਼ ਪਾਣੀ ਦੀਆਂ ਝੀਲਾਂ ਹਨ। ਸਾਲ 2022 ਦੀ ਇੱਕ ਰਿਪੋਰਟ ਅਨੁਸਾਰ ਕਨੇਡਾ ਸਭ ਤੋਂ ਵੱਧ ਪੜ੍ਹੇ ਲਿਖੇ ਦੇਸ਼ਾਂ ਵਿੱਚ ਸ਼ਾਮਿਲ ਹੋ ਗਿਆ ਹੈ। ਸਾਲ 2023 ਵਿੱਚ ਲਗਭਗ 10 ਲੱਖ ਇੰਟਰਨੈਸ਼ਨਲ ਸਟੂਡੈਂਟ ਕਨੇਡਾ ਪੜ੍ਹਨ ਲਈ ਆਇਆ ਸੀ। ਆਈਸ ਹਾਕੀ ਕਨੇਡਾ ਦਾ ਰਾਸ਼ਟਰੀ ਖੇਡ ਹੈ। ਕਨੇਡਾ ਦੀ ਅੱਧੇ ਤੋਂ ਜ਼ਿਆਦਾ ਜ਼ਮੀਨ ਜੰਗਲਾਂ ਨਾਲ ਘਿਰੀ ਹੋਈ ਹੈ, ਜਿਸ ਕਰਕੇ ਇੱਥੋਂ ਦੀ ਹਵਾ ਸਾਫ਼ ਅਤੇ ਸ਼ੁੱਧ ਹੁੰਦੀ ਹੈ।